ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਜ ਆਪਾਂ ਬੱਚਿਆਂ ਦੇ ਕੋਲੋਂ ਅੱਠਵੇਂ ਪਾਤਸ਼ਾਹ ਦੇ ਜੀਵਨ ਦੇ ਬਾਰੇ ਪ੍ਰਸ਼ਨ ਪੁੱਛਣੇ ਨੇ। ਦੇਖਦੇ ਹਾਂ ਅੱਜ ਕੌਣ ਜ਼ਿਆਦਾ ਆਨਸਰ ਦਿੰਦਾ ਤੇ ਕੌਣ ਜ਼ਿਆਦਾ ਪ੍ਰਾਈਜ਼ ਲੈ ਕੇ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਮਾਤਾ ਜੀ ਦਾ ਨਾਮ ਕੀ ਸੀ?
ਮਾਤਾ ਕ੍ਰਿਸ਼ਨ ਕੌਰ ਜੀ।
ਠੀਕ ਆ ਜੀ।
ਯੈਸ।
ਪ੍ਰਕਾਸ਼ ਕਦੋਂ ਹੋਇਆ ਸੀ ਜੀ?
ਸੰਨ ਸੋਲਾਂ ਸੌ ਛਪੰਜਾ ਈਸਵੀ ਨੂੰ।
ਠੀਕ ਆ ਜੀ।
ਯੈਸ।
ਜਨਮ ਸਥਾਨ ਤੇ ਗੁਰਦੁਆਰਾ ਕਿਹੜਾ ਸਥਿਤ ਹੈ ਜੀ?
ਗੁਰਦੁਆਰਾ ਸ਼ੀਸ਼ ਮਹਿਲ ਕੀਰਤਪੁਰ ਸਾਹਿਬ।
ਠੀਕ ਆ ਜੀ।
ਯੈਸ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੁਰਿਆਈ ਕਦੋਂ ਪ੍ਰਾਪਤ ਹੋਈ ਸੀ?
ਸੋਲਾਂ ਸੌ ਇਕਤਾਲੀ ਈਸਵੀ ਨੂੰ।
ਗਲਤ, ਪਿੱਛੇ ਚੱਲ ਜਾਓ। ਕਦੋਂ ਹੋਈ ਸੀ?
ਸੋਲਾਂ ਸੌ ਇਕਾਹਠ ਈਸਵੀ।
ਠੀਕ ਆ ਜੀ।
ਯੈਸ।
ਇਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵੱਡੇ ਭਰਾ ਰਾਮ ਰਾਏ ਨੂੰ ਗੁਰਗੱਦੀ ਕਿਉਂ ਨਾ ਮਿਲੀ ਸੀ?
ਕਿਉਂਕਿ ਉਹ ਗੁਰਗੱਦੀ ਦੇ ਅ, ਜ਼ਿੰਮੇਵਾਰੀ ਨਿਭਾਉਣ ਦੀ ਯੋਗ ਨਹੀਂ ਸੀ।
ਠੀਕ ਆ ਜੀ।
ਯੈਸ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੁਰਸਿੱਖੀ ਦੇ ਪ੍ਰਚਾਰ ਦੇ ਵਾਧੇ ਲਈ ਕਿਹੜਾ ਕਾਰਜ ਕੀਤਾ ਸੀ?
ਸ਼੍ਰੀ ਗੁਰੂ ਅਰ ਸ਼੍ਰੀ ਗੁਰੂ ਹਰਿਰਾਏ ਜੀ ਨੇ ਸ਼੍ਰੀ ਵਾਧੇ ਲਈ ਪ੍ਰਚਾਰ ਨਿਯੁਕਤ ਕਰਕੇ ਵੱਖ ਵੱਖ ਥਾਵਾਂ 'ਤੇ ਭੇਜੇ ਸੀ।
ਠੀਕ ਆ ਜੀ।
ਯੈਸ।
ਜਦੋਂ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਗੱਦੀ ਮਿਲੀ ਤਾਂ ਉਸ ਸਮੇਂ ਰਾਮ ਰਾਏ ਜੀ ਕਿੱਥੇ ਸੀ? ਸਿੱਖ ਧਰਮ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਗੁਰੂ ਕਿਹੜੇ ਹਨ?
ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਠੀਕ ਆ ਜੀ।
ਯੈਸ।
ਬਾਬਾ ਗੁਰਦਿੱਤਾ ਜੀ ਨੇ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਰਿਸ਼ਤੇ ਵਿੱਚ ਕੀ ਲੱਗਦੇ ਸੀ?
ਦਾਦਾ ਜੀ।
ਠੀਕ ਆ ਜੀ।
ਯੈਸ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਖੇ ਕਿਸ ਦੇ ਬੁਲਾਵੇ ਤੇ ਗਏ ਸੀ?
ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ।
ਠੀਕ ਆ ਜੀ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕਿਸ ਪਾਸੋਂ ਗੀਤਾ ਦੇ ਅਰਥ ਕਰਵਾਏ ਸੀ?
ਛੱਜੂ ਝਿਓਰ ਪਾਸੋਂ।
ਠੀਕ ਆ ਜੀ।
ਯੈਸ।
ਆਪ ਜੀ ਦੇ ਗੁਰੂ ਕਾਲ ਸਮੇਂ ਦਿੱਲੀ ਦਾ ਬਾਦਸ਼ਾਹ ਕੌਣ ਸੀ?
ਔਰੰਗਜ਼ੇਬ।
ਠੀਕ ਆ ਜੀ।
ਯੈਸ।